ਹੈਲੋ, ਸੁਸ਼ਮਾ ਬੋਲਦੀ ਹੈ ਕਿ?
ਹਾਂਜੀ।
ਰਣਜੀਤ ਬੋਲਦਾ ਸੀ ਮੈਂ 14 ਵਾਲੇ ਖੇਤ ਤੋਂ।
ਹਾਂ, ਹਾਂਜੀ।
ਕਿਵੇਂ ਹੈ?
ਠੀਕ ਹੈ ਜੀ।
ਕੀ ਬਣੀ ਜਾਂਦਾ?
ਕੁਛ ਨਹੀਂ, ਬਸ ਫਰੀ ਹਾਂ।
ਫਰੀ ਸੀਗੀ?
ਹਮ।
ਆ ਜਾਂਦੀ ਮੋਟਰ ਤੇ ਇੱਧਰ।
ਗਰਮੀ ਬਹੁਤ ਆ ਜਾਂਦਾ ਨੀ ਗਾ।
ਗਰਮੀ ਬਹੁਤ ਹੈ ਤੇ ਏਸੀ ਲੱਗਿਆ ਹੋਇਆ ਨਾ ਇੱਥੇ। ਕਿ ਬਾਣੀਏ ਤੋਂ ਡਰ ਲੱਗਦਾ?
ਹੋਰ ਡਰ ਤਾਂ ਲੱਗਦਾ ਹੀ ਆ।
ਹੈਂ?
ਡਰ ਤਾਂ ਲੱਗਦਾ ਹੀ ਆ।
ਅੱਛਾ, ਇੰਨੀ ਕਿਉਂ ਡਰਦੀ ਆਂ ਤੂੰ ਜੱਟ ਨਾਲ ਲਾ ਕੇ ਬਾਣੀਏ ਤੋਂ ਡਰੀ ਜਾਂਦੀ ਆਂ, ਦੱਸ। ਹੂੰ।
ਡਰ ਤਾਂ ਲੱਗਦਾ ਹੀ ਆ ਫਿਰ ਵੀ।
ਕਿਵੇਂ ਡਰ ਵਾਲੀ ਇਹ 'ਚ ਕਿਹੜੀ ਗੱਲ ਹੋ ਗਈ? ਡਰਨ ਦੀ ਵਜ੍ਹਾ ਤਾਂ ਦੱਸ ਦੇ।
ਵਜ੍ਹਾ ਸੱਟੇ ਮਾਲ ਪਸ਼ੂ ਤਾਂ ਹੈ ਨੀ ਗਾ, ਦੁੱਧ ਸਾਡਾ ਡੇਅਰੀ ਤੋਂ ਆਉਂਦਾ ਹੈ।
ਹੂੰ।
ਬਹਾਨਾ ਲੈ ਕੇ ਮੋਟਰ ਤੇ ਖੇਤ ਕਿਵੇਂ ਆਵਾਂ ਮੈਂ?
ਤੂੰ ਕਹਿੰਦੀ ਗਵਾਰੇ ਦੀਆਂ ਫਲੀਆਂ ਲੈ ਕੇ ਆਉਂਦੀ ਆ, ਬਹਾਨੇ ਤਾਂ ਬਹੁਤ ਹੈ। ਹੂੰ।
ਅੱਛਾ।
ਹੂੰ, ਬਹਾਨੇ ਹੈ ਨਹੀਂ ਕਿ ਦੱਸ। ਹੀਲੇ ਰਿਜ਼ਕ, ਦੇਖ ਇੱਕ ਕਹਾਵਤ ਹੈ ਇੱਕ ਪੰਜਾਬੀ ਦੇ ਵਿੱਚ ਕਿ ਹੀਲੇ ਰਿਜ਼ਕ ਬਹਾਨੇ ਮੌਤ।
ਹਾਂ, ਬਹਾਨੇ ਤਾਂ ਹੈ।
ਜੇ ਆਪਾਂ ਹੀਲਾ ਕਰਾਂਗੇ ਤਾਂ ਆਪਾਂ ਨੂੰ ਰਿਜ਼ਕ ਮਿਲ ਜਾਂਦਾ ਤੇ ਬਹਾਨੇ ਨਾਲ ਹੀ ਮੌਤ ਆ ਜਾਂਦੀ ਹੈ ਬੰਦੇ ਨੂੰ।
ਅੱਛਾ। ਹੂੰ, ਇਹ ਤਾਂ ਹੈ।
ਸਹੀ, ਬਹਾਨਾ ਤਾਂ ਕੋਈ ਨਾ ਕੋਈ ਬਣਾਉਣਾ ਹੀ ਪੈਂਦਾ ਮੇਰੀ ਜਾਨੇ, ਬਿਨਾਂ ਬਹਾਨੇ ਕੁਛ ਨਹੀਂ ਹੁੰਦਾ। ਜੇ ਕੁਝ ਹੁੰਦਾ ਬਿਨਾਂ ਬਹਾਨੇ ਤਾਂ ਦੱਸ ਦੇ।
ਬਹਾਨੇ ਤੋਂ ਬਿਨਾਂ ਤਾਂ ਕੀ ਹੁੰਦਾ ਹੈ।
ਹੂੰ, ਫੇਰ?
ਬਹਾਨਾ ਤਾਂ ਮਾਰਨਾ ਹੀ ਪੈਂਦਾ।
ਮੈਨੂੰ ਇਹ ਦੱਸ ਵੀ ਜੱਟ ਨਾਲ ਲਾ ਕੇ ਤੂੰ ਦਿਲ ਹਜੇ ਵੀ ਬਾਣੀ ਵਾਲਾ ਚੱਕੀ ਫਿਰਦੀ ਆਂ, ਤੂੰ ਬਾਣੀਏ ਨੂੰ ਪਿਆਰ ਕਰਦੀ ਆਂ ਕਿ ਜੱਟ ਨੂੰ ਪਿਆਰ ਕਰਦੀ ਆਂ?
ਹਮ।
ਪਹਿਲਾਂ ਮੈਨੂੰ ਇਹ ਦੱਸ ਤੂੰ ਸਹੀ ਸਹੀ ਸਾਫ਼ ਸਾਫ਼।
ਮੈਂ ਥੋੜਾ ਥੋੜਾ 50-50 ਦੋਨਾਂ ਨੂੰ ਕਰਦੀ ਆ।
ਚੰਗਾ ਫਿਰ 100% ਉਹਦੇ ਨਾਲ ਹੀ ਕਰ ਲਾ, ਮੈਂ ਤਾਂ ਗੁੱਸੇ ਆਂ ਤੇਰੇ ਨਾਲ।
ਓਏ ਨਹੀਂ ਨਹੀਂ ਨਹੀਂ, ਰੁਕੋ ਰੁਕੋ।
ਨਹੀਂ, ਮੈਂ ਗੁੱਸੇ ਆਂ, ਮੈਂ ਫੋਨ ਕਰਦਾ ਫਿਰ, ਮੈਨੂੰ ਨਹੀਂ ਪਤਾ।
ਆ ਤੁਹਾਡੇ ਨਾਲ 59 ਕਰਦੀ ਆ।
ਕਰਦੀ ਆਂ 59। ਮੈਂ ਤਾਂ ਗੁੱਸੇ ਆਂ ਤੇਰੇ ਨਾਲ, ਜਾ ਤੂੰ ਬਾਣੀਏ ਭਾਲ ਲਾ ਕੋਈ। ਉਹ ਤਾਂ ਕਹਿੰਦੀ ਸੀ ਕਿ ਮੈਨੂੰ ਤਾਂ ਜੱਟ ਬਾਹਲੇ ਪਸੰਦ ਐ, ਮੈਂ ਤਾਂ ਗਾਣੇ ਸੁਣਦੀ ਹੁੰਦੀ ਸੀ ਜੱਟਾਂ ਦੇ, ਜੱਟ ਫੈਰ ਕਰਦਾ ਤੇ ਜੱਟ ਦੀ ਜ਼ਮੀਨ, ਫਿਲਮ ਦੇਖਦੀ ਸੀ, ਮੈਨੂੰ ਫਿਲਮਾਂ 'ਚ ਗਾਣਿਆਂ 'ਚ ਸੁਣ ਸੁਣ ਕੇ ਜੱਟ ਇੰਨਾ ਪਸੰਦ ਹੈ ਕਿ।
ਹਾਂ, ਮੈਨੂੰ ਪਤਾ ਹੈ, ਜੱਟ ਹੁੰਦੇ ਨੇ ਜਿਹੜੇ, ਉਹਨਾਂ ਦਾ ਦਿਲ ਸ਼ੇਰ ਦਿਲ ਹੁੰਦਾ ਹੈਗਾ।
ਤੇ ਬਾਣੀਆਂ ਦਾ?
ਬਾਣੀ ਹੈ ਬਸ 8 ਵਜੇ ਦੇ ਦੁਕਾਨਾਂ ਰੂਮ ਸਭ ਬੰਦ ਕਰਕੇ ਸੌ ਜਾਂਦੇ ਲੋਕ ਮਾਰ ਕੇ।
ਲੋਕ ਮਰ ਜਾਂਦੇ ਤੇ ਹਜੇ ਵੀ ਤੂੰ ਕਹਿੰਦੀ 50।
ਡਰਦੇ ਆ ਵੀ ਕੋਈ ਆ ਨਾ ਜਾਵੇ।
ਮੈਂ ਡਰੀ ਤਾਂ ਤੂੰ ਵੀ ਜਾਨੀ ਐ, ਆਏ ਨੀ ਉਦੋਂ ਤੋਂ ਕਹਿੰਦੀ ਹੁੰਦੀ ਸੀ ਮੈਂ ਤੇਰੀ ਆਂ ਸਰਦਾਰਾ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਤੇ ਹੁਣ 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 ਤੇ ਹੁਣ ਟਿਕਟਾਂ ਨੂੰ ਕੀ ਹੋ ਗਿਆ?
ਅੱਛਾ ਜੀ। ਹੁਣ ਮੈਂ ਕਦੇ ਕਿਹਾ ਤੁਸੀਂ ਸਿੰਗਲ ਲੈ ਲਓ ਜੀ, ਦੋ ਹੀ ਲੈਣੀ ਆ ਜੀ।
ਕੀ ਦੋ ਲੈਣੀਆਂ ਈ ਟਿਕਟਾਂ ਦੱਸ?
ਟਿਕਟਾਂ ਤੁਹਾਡੇ ਨਾਲ ਜਾਊਂਗੀ ਤਾਂ।
ਅੱਛਾ, ਕੀ ਜਾਏਂਗੀ ਨਾਲ ਦੱਸ?
ਤੁਹਾਡੇ ਨਾਲ ਮੇਲੇ 'ਚ।
ਜਾਏਂਗੇ ਮੇਲੇ ਦੇ ਵਿੱਚ ਤਾਂ ਕੁਛ ਨਹੀਂ ਜਾਂਦੀ ਮੇਲੇ 'ਚ, ਐਵੇਂ ਡਰੀ ਜਾਂਦੀ ਬਾਣੀਏ ਤੋਂ। ਬਾਣੀਆ ਆਉਂਦਾ 11 ਵਜੇ ਘਰੇ, ਦੁਕਾਨ ਦਾ 10 ਵਜੇ ਦੁਕਾਨ ਬੰਦ ਕਰਦਾ। ਮੈਂ ਜਾਂਦਾ ਨਾ ਬਾਜ਼ਾਰ ਵੀ ਦੀ, ਮੈਂ ਸੌਦਾ ਤੁਹਾਡੀ ਦੁਕਾਨ ਤੋਂ ਲਿਆਉਣਾ ਤੇ ਤੁਹਾਨੂੰ ਮੈਂ ਵੀ ਮੇਰੀ ਜਾਨ ਨੂੰ ਕੋਈ ਫਾਇਦਾ ਹੋਵੇ, ਕੋਈ ਜਾਨ ਨੂੰ ਕੁਛ ਬਾਣੀਆਂ ਕੁਛ ਦਵਾ ਦੇ, ਕੁਛ ਦਵਾਉਂਦਾ ਹੈਗਾ ਤੁਹਾਨੂੰ?
ਅੱਛਾ। ਹਾਂ, ਦਵਾਉਂਦਾ ਤਾਂ ਹੈਗਾ ਹੀ, ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਦੇ ਹੀ ਜਾਂਦੇ ਆ।
ਹੂੰ।
ਦੇ ਹੀ ਜਾਂਦੇ ਆ ਪੈਸੇ ਪੇਮੈਂਟ ਦੇ ਜਾਂਦੇ ਮੈਨੂੰ।
ਦੇ ਜਾਂਦੇ ਪੈਸੇ, ਕੁਛ ਨਹੀਂ ਦਿੰਦੇ ਪੈਸੇ ਤੈਨੂੰ। ਹੂੰ।
ਸ਼ੋਪਿੰਗ ਕਰਨ ਖਾਤਰ ਦੇ ਜਾਂਦੇ ਆ।
ਹੈਂ?
ਸ਼ੋਪਿੰਗ ਕਰਨ ਖਾਤਰ ਦੇ ਜਾਂਦੇ ਆ, ਤੁਹਾਡੇ ਪੈਸੇ ਹੀ ਹੁੰਦੇ ਆ ਜਿਹੜੇ ਮੈਨੂੰ ਦੇ ਕੇ ਜਾਂਦੇ ਆ।
ਅੱਛਾ ਕਿ ਤੇ ਜਿਹੜੀ ਮੈਂ ਸ਼ੋਪਿੰਗਾਂ ਕਰਾਉਣਾ ਤੈਨੂੰ ਰਾਣੀ ਹਾਰ ਦਵਾ ਕੇ ਲਿਆਇਆ ਸੀ ਉੱਤੇ, ਉਹ ਭੁੱਲ ਗਈ?
ਕਿਉਂ ਭੁੱਲ ਗਈ? ਹੈਗਾ ਉਹਨੂੰ ਬਹੁਤ ਛਾਤੀ ਦੇ ਨਾਲ ਲਾ ਕੇ ਰੱਖਿਆ ਸੰਭਾਲ ਕੇ ਮੈਂ।
ਛਾਤੀ ਨਾਲ ਸੰਭਾਲ ਕੇ ਰੱਖਿਆ ਤੇ ਮੇਰਾ ਨਾਂ ਵੀ ਲਿਖਿਆ ਪਿਆ ਉੱਤੇ ਆਰ ਪਾ ਕੇ।
ਹਾਂਜੀ, ਪਤਾ ਹੈ।
ਆਰ ਹੀ ਰਮੇਸ਼ ਇਹਦਾ ਨਾਂ ਹੈ ਤੇ ਉਹਨੂੰ ਵੀ ਨੀ ਸ਼ੱਕ ਹੁੰਦਾ ਵੀ ਰਮੇਸ਼ ਲਿਖਿਆ ਹੈ ਕਿ ਇੱਧਰ ਰਣਜੀਤ ਲਿਖਿਆ। ਹੂੰ।
ਹਮ।
ਪਤਾ ਲੱਗਦਾ ਹੈ ਕੁਛ ਕਿਸੇ ਨੂੰ?
ਨਹੀਂ ਲੱਗਦਾ।
ਤੇ ਫੇਰ ਤੂੰ ਨਾ ਇੱਕ ਮੇਰੀ ਗੱਲ ਸੁਣ ਲੈ ਪਹਿਲਾਂ ਤਾਂ, ਤੂੰ ਜੱਟ ਨਾਲ ਲਾਈ ਹੈ ਤਾਂ ਆਪਣਾ ਦਿਲ ਵੀ ਨਾ ਜੱਟ ਵਰਗਾ ਰੱਖ, ਤੂੰ ਬਾਣੀ ਵਰਗਾ ਦਿਲ ਨਾ ਰੱਖ ਆਪਦਾ।
ਠੀਕ ਹੈ ਜੀ।
ਹੂੰ, ਠੀਕ ਹੈ, ਕਹਿ ਦਿੰਨੀ ਠੀਕ ਹੈ, ਕਹਿ ਦਿੰਨੀ ਹੈ ਤੇ ਉਦੋਂ ਡਰੀ ਜਾਂਦੀ, ਡਰੀ ਡਰੀ ਜਾਂਦੀ, ਡਰੀ ਜਾਂਦੀ ਆ।
ਉਹ
ਹੂੰ।
ਨਹੀਂ ਡਰਦੀ, ਠੀਕ ਹੈ, ਹੁਣ ਮੈਂ ਤੁਹਾਡੇ ਨਾਲ ਹੀ ਹਾਂ ਬਸ।
ਮੇਰੇ ਨਾਲ ਆ ਤੇ ਫਿਰ ਸਰੇਆਮ ਆ ਕੇ ਮੈਂ ਮੋਟਰ ਤੇ ਚੱਲੀ ਆਂ ਜੱਟ ਨਾਲ, ਸਾਰਿਆਂ ਨੂੰ ਰੌਲਾ ਪਾ ਕੇ ਆ ਬਾਜ਼ਾਰ 'ਚ, ਸਾਰੀਆਂ ਤੇਰੀਆਂ ਸਹੇਲੀਆਂ ਨੂੰ ਕਹਿ ਕੇ ਆ।
ਅੱਛਾ ਜੀ।
ਹੋਰ?
ਰੌਲਾ ਤਾਂ ਮੈਂ ਪਾ ਨਹੀਂ ਸਕਦੀ, ਮੋਟਰ ਤੇ ਆ ਜਾਂਦੀ ਹੁਣੇ, ਠੀਕ ਹੈ।
ਕੀ ਕਰੇਂਗੀ ਮੋਟਰ ਤੇ, ਕੀ ਲੈ ਕੇ ਜਾਏਂਗੀ ਤੂੰ ਮੋਟਰ ਤੋਂ?
ਕੁਛ ਵੀ ਲੈ ਜਾਂਗੇ।
ਹੂੰ।
ਕੁਛ ਵੀ ਲੈ ਜਾਂਗੇ, ਜਿਹੜਾ ਕੁਛ ਦਿਓਗੇ ਉਹੀ ਲੈ ਜਾਂਗੇ।
ਦੇਂਗਾ ਤਾਂ ਤੂੰ, ਮੈਂ ਤਾਂ ਹੁਣ ਤੈਨੂੰ ਪਤਾ ਤੈਨੂੰ ਕੀ ਦੇ ਸਕਦਾ, ਤੈਨੂੰ ਮੈਂ ਪਿਆਰ ਹੀ ਦੇ ਸਕਦਾ ਹਨਾ।
ਤੁਹਾਡਾ ਪਿਆਰ ਲੈ ਜਾਊਂਗੀ ਫਿਰ।
ਬਾਕੀ ਪਿਆਰ ਤਾਂ ਹੈਗਾ ਹੀ ਫਿਰ, ਪਿਆਰ ਤਾਂ ਹੈਗਾ ਹੀ, ਬਿਨਾਂ ਪਿਆਰ ਤੋਂ ਤਾਂ ਨਹੀਂ ਕੁਛ ਹੁੰਦਾ।
ਹਮ।
ਹੂੰ।
ਹੋਰ ਤੁਹਾਡਾ ਪਿਆਰ ਲੈ ਜੂੰਗੀ, ਹੋਰ ਕੀ ਲੈ ਕੇ ਜਾਣਾ ਮੈਂ।
ਪਿਆਰ ਤਾਂ ਲਿਜਾਣਾ ਹੀ ਪਊਗਾ। ਹੂੰ।
ਹਾਂਜੀ।
ਉਹ ਬਿਨਾਂ ਪਿਆਰ ਤੋਂ ਕੰਮ ਚੱਲੂਗਾ? ਪਿਆਰ ਨਾਲ ਤਾਂ ਇੱਥੋਂ ਤੱਕ ਪਹੁੰਚੇ। ਨਹੀਂ ਜੱਟ ਨਾਲ ਸੰਬੰਧ ਬਣਾ ਲਿਆ ਸਾਰੇ ਹਨਾ, ਤੇ ਫਿਰ ਜੱਟ ਵਰਗਾ ਹੋਣਾ ਚਾਹੀਦਾ ਦਿਲ ਤੇਰਾ, ਤੇਰਾ ਬਾਣੀ ਵਰਗਾ ਕਿਉਂ ਪਿਆ? ਹੂੰ।
ਹੋਣਾ ਚਾਹੀਦਾ ਨਾ ਜੀ, ਹੈਗਾ ਤੁਹਾਡੇ ਨਾਲ ਹੀ ਆ ਦਿਲ ਮੇਰਾ।
ਅੱਛਾ।
ਹਮ।
ਨਾਲ ਹੀ ਹੈ ਕਿ?
ਨਾਲ ਹੀ ਹੈ ਤੁਹਾਡੇ।
ਅੱਛਾ, ਤੇ ਫੇਰ ਆ ਜਾ ਮੋਟਰ ਤੇ, ਗੁਆਰੇ ਦੀਆਂ ਫਲੀਆਂ ਤੇਰੇ ਵਾਸਤੇ ਤੋੜ ਕੇ ਰੱਖੂੰਗਾ ਮੈਂ, ਸੀਰੀ ਨੂੰ ਕਹਿ ਦੂੰਗਾ ਤੋੜ ਕੇ ਰੱਖ ਦੇ, ਮੇਰੀ ਸੁਸ਼ਮਾ ਜਾਨ ਆਈ ਜਾਂਦੀ ਹੈ। ਹੈਂ?
ਸੱਚੀ?
ਹੋਰ ਮੇਰੀ ਸੁਸ਼ਮਾ ਜਾਨ ਆਈ ਜਾਂਦੀ ਹੈ।
ਚਲੋ ਫੇਰ ਤਾਂ ਠੀਕ ਆ, ਮੈਂ ਹੁਣੇ ਆਉਂਦੀ ਹਾਂ।
ਹੂੰ। ਹੁਣੇ ਆਉਣੀ ਹੈ?
ਹਾਂਜੀ, ਆ ਜਾਂਦੀ।
ਆ ਜਾ ਮੇਰੀ ਜਾਨੀ, ਜਾਨ ਨਿਕਲਦੀ ਜਾਂਦੀ ਹੈ। Love you so much too. ਹੂੰ।
ਹਾਂਜੀ, ਲਵ you to.
ਅੱਛਾ ਜੀ, ਚਲੋ ਫਿਰ ਆ ਗਿਆ ਫਿਰ ਮੈਂ।
ਓਕੇ ਜੀ।
ਤੂੰ ਮੈਂ ਨਹਾ ਨੂਹ ਕੇ ਆਉਣਾ ਤਾਂ ਤੂੰ ਪੂਰੀ ਤਿਆਰੀ ਨਾਲ ਖਿੱਚ ਕੇ ਰੱਖੀ ਪੂਰੀ, ਹੈਂ।
ਹਾਂਜੀ, ਠੀਕ ਹੈ।
ਠੀਕ ਹੈ।